ਚਲੋ ਜੀ, ਆਪਣਾ ਨਾਸ਼ਤੇ ਦਾ ਆਰਡਰ ਆ ਲਵੇ। ਆਰਡਰ ਲੈ ਕੇ ਆਏ ਭਾਜੀ ਇਹ ਉਹਦਾ ਰਾਜੂ ਚੀਜ਼ ਦਾ। ਅਸੀਂ ਕਰਦੇ ਹਾਂ ਪੇਟ ਪੂਜਾ, ਤੁਸੀਂ ਦੇਖੋ ਵਲੋਗ ਦੂਜਾ। ਮੱਖਣ, ਮੱਖਣ ਨਹੀਂ ਭੇਜਿਆ ਉਹਨਾਂ ਨੇ, ਚੈੱਕ ਕਰੀ ਮੱਖਣ। Head of the department Supreme Court ਦੀ ਮਾਨਯੋਗ Madam ਜੀ ਦੀ। ਹਾਂਜੀ ਜੀ, ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਅੱਜ ਨਵੇਂ ਵਲੌਗ ਵਿੱਚ। ਅੱਜ ਧੁੱਪ ਨਿਕਲ ਆਈ ਆ, ਦੇਖੋ ਜੀ, ਥੋੜੀ ਥੋੜੀ ਪਰਛਾਵਾਂ ਮੇਰਾ ਆਹ ਦੇਖੋ ਦਿਖ ਰਿਹਾ ਨਾ, ਧੁੱਪ ਨਿਕਲ ਆਈ ਹੈ, ਪਰ ਹਵਾ ਬਹੁਤ ਚਲਦੀ ਪਈ ਹੈ, ਠੰਡੀ ਠੰਡੀ ਹਵਾ ਚਲਦੀ ਪਈ ਹੈ ਨਾਲ। ਤੇ ਸਾਡੇ Madam ਜੀ ਕਹਿੰਦੇ ਅੱਜ ਰੈਸਟ ਕਰਨਾ ਪੂਰਾ, ਤੇ ਆਪਾਂ ਕਰਤਾ ਜੀ ਆਨਲਾਈਨ ਆਰਡਰ ਕਰਤਾ। ਕਾਹਦਾ ਕਰਤਾ? ਨਾਸ਼ਤੇ ਦਾ ਆਰਡਰ। ਕੀ ਨਾਸ਼ਤਾ ਆ ਰਿਹਾ ਤੁਹਾਨੂੰ ਸਾਰਾ ਦਿਖਾਉਂਦੇ ਹਾਂ, ਵੀਰਾ ਲੈ ਕੇ ਆਂਦਾ। ਵੈਸੇ ਮੈਨੂੰ ਕਨਫਰਮੇਸ਼ਨ ਤੇ ਆ ਗਈ ਕਿ ਉੱਥੋਂ ਤੁਰ ਪਿਆ, ਤੇ ਮੈਂ ਕਿਹਾ ਚੱਲ ਬਾਹਰ ਖੜਾ ਹੋ ਜਾਂਦਾ, ਨਾਲੇ ਆਪਣਾ ਵਲੌਗ ਸ਼ੂਟ ਹੋ ਜਾਏਗਾ, ਨਾਲੇ ਵੀਰੇ ਨੂੰ ਮਿਲ ਲਵਾਂਗੇ। ਪਰ ਧੁੱਪ ਸੋਹਣੀ ਹੈ, ਪਰ ਆ ਦੇਖੋ ਹਵਾ ਬੜੀ ਚੱਲਦੀ ਪਈ ਆ, ਪੱਤੇ ਪੁੱਤੇ ਹਿਲਦੇ ਪਏ ਨਾ, ਹਵਾ ਬਹੁਤ ਹੈ। ਧੁੱਪ ਵੀ ਜ਼ਰੂਰ ਆਈ ਹੈ, ਹਵਾ ਨਾ ਨਾ ਚੱਲੇ ਤੇ ਧੁੱਪੇ ਬੈਠ ਕੇ ਪੂਰੇ ਇੰਜੋਏ ਕਰੀਏ। ਤੇ ਚਲੋ ਜੀ, ਆਪਣਾ ਨਾਸ਼ਤੇ ਦਾ ਆਰਡਰ ਆ ਲਵੇ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਵੀ ਆ ਕੀ ਆਇਆ, ਕਿੰਨੇ ਦਾ ਪਿਆ ਤੇ ਮੰਗਾਇਆ ਕੀ ਹੈ। ਸਭ ਤੋਂ ਪਹਿਲੇ ਇਹ ਗੱਲ ਹੈ ਜੀ, ਬੜੀ ਡਿਸਕਸ਼ਨ ਚੱਲਦੀ ਰਹੀ। ਬੱਚੇ ਕਹਿੰਦੇ ਇਹ ਖਾਣਾ, ਉਹ ਖਾਣਾ, Madam ਜੀ ਕਹਿੰਦੇ ਇਹ ਖਾਣਾ, ਮੈਂ ਕਿਹਾ ਇਹ ਮੈਂ ਖਾਣਾ ਨਹੀਂ, ਮੈਂ ਉਹ ਖਾਣਾ। ਤੇ ਲਾਸਟ ਵਿੱਚ ਚੱਲੀ ਕਿਹਦੀ ਹੈ? Head of the department Supreme Court ਦੀ ਮਾਨਯੋਗ Madam ਜੀ ਦੀ। ਜੋ ਉਹਨਾਂ ਨੇ ਕਿਹਾ ਉਹ ਅਸੀਂ ਮੰਗਾ ਲਿਆ, ਤੇ ਜਦੋਂ ਆਂਦਾ ਤੁਹਾਨੂੰ ਦਿਖਾ ਦਿੰਦੇ ਆ, ਤੇ ਪਿਆ ਕਿੰਨੇ ਦਾ ਉਹ ਵੀ ਦੱਸ ਦਾਂਗੇ, ਤੇ ਕਿੰਨੀਆਂ ਪਲੇਟਾਂ ਮੰਗਾਈਆਂ ਤੇ ਟੇਸਟ ਕਿੱਦਾਂ ਦਾ ਸੀ ਤੇ ਕਿੱਥੋਂ ਮੰਗਾਇਆ, ਇਹ ਜ਼ਰੂਰ ਦੱਸਾਂਗੇ। ਤੇ ਵੇਟ ਕਰਦੇ ਆ ਵੀਰੇ ਦੀ, ਆਂਦਾ ਹੋਣਾ ਉਹ ਲੈ ਕੇ ਸਾਰਾ ਸਮਾਨ, ਤੇ ਅਸੀਂ ਥੋੜੀ ਧੁੱਪ ਸੇਕਦੇ ਆ ਜੀ। ਆਹ ਦੇਖੋ ਥੋੜਾ ਬਹੁਤਾ ਧੁੱਪ ਆ ਗਈ ਹੈ, ਤੁਹਾਨੂੰ ਪਹਿਲੇ ਵੀ ਦਿਖਾਤਾ, ਤੇ ਆਪਾਂ ਸੇਕਦੇ ਆ। ਠੀਕ ਹੈ ਜੀ, ਬਣੇ ਰਹੀਏ। ਫੋਨ ਤੇ ਮੈਨੂੰ ਆ ਗਿਆ, ਕਹਿੰਦੇ ਭਾਜੀ ਮੈਂ ਘਰ ਦੇ ਬਾਹਰ ਖੜਾ ਵਾਂ ਆਰਡਰ ਲੈ ਕੇ, ਪਰ ਹੈ ਨਹੀਂ ਇੱਥੇ ਕੋਈ ਵੀ, ਤੇ ਇੱਧਰ ਵੀ ਨਹੀਂ ਹੈਗਾ। ਤੇ ਬਾਕੀ ਉਹਨੂੰ ਫੋਨ ਕਰਕੇ ਪੁੱਛ ਲੈਂਦੇ ਹਾਂ ਕਿੱਥੇ ਖੜਾ ਵਾ, ਕਿੱਥੇ ਨਹੀਂ ਖੜਾ ਵਾ। ਕਈ ਵਾਰੀ ਨਾ ਲੋਕੇਸ਼ਨ ਅੱਗੇ ਪਿੱਛੇ ਆ ਜਾਂਦੀ ਹੈਗੀ ਏ। ਉਹਨੇ ਫੋਨ ਕੀਤਾ ਕਿ ਭਾਜੀ ਮੈਂ ਤੁਹਾਡੇ ਘਰ ਦੇ ਬਾਹਰ ਖੜਾ, ਆਰਡਰ ਲੈ ਲਓ। ਮੈਂ ਘਰ ਦੇ ਬਾਹਰ ਖੜਾ ਵਾਂ ਤੇ ਫੋਨ ਕਰ ਰਿਹਾ, ਫੋਨ ਉਹਦਾ ਬਿਜ਼ੀ ਆ ਰਿਹਾ। ਮੇਬੀ ਉਹ ਮੈਨੂੰ ਕਰਦਾ ਹੋਵੇ, ਪਤਾ ਨਹੀਂ ਕਿੱਥੇ ਹੈ। ਕਈ ਵਾਰੀ ਨਾ ਠੰਡ ਵਿੱਚ ਲੋਕੇਸ਼ਨ ਅੱਗੇ ਪਿੱਛੇ ਆ ਜਾਂਦੀ, ਅੱਗੇ ਆਰਡਰ ਪਾਉਂਦੇ ਹਾਂ, ਬਿਲਕੁਲ ਸਹੀ ਆ ਜਾਂਦਾ। ਕਈ ਵਾਰ ਰਾਈਡਰ ਵੀ ਨਵਾਂ ਹੁੰਦਾ, ਪਰ ਮੈਨੂੰ ਲੱਗਦਾ ਨਹੀਂ ਕਿ ਨਵਾਂ ਹੋਏਗਾ ਰਾਈਡਰ, ਲੋਕੇਸ਼ਨ ਤਾਂ ਸਹੀ ਆਣੀ ਚਾਹੀਦੀ ਹੈ ਨਾ। ਦੇਖੀਏ, ਆ ਗਿਆ ਵੀਰ, ਆ ਗਿਆ, ਆ ਗਿਆ, ਆ ਗਿਆ। ਆਰਡਰ ਲੈ ਕੇ ਆਏ ਭਾਜੀ ਇਹ ਉਹਦਾ ਰਾਜੂ ਚੀਜ਼ ਦਾ?
ਹਾਂਜੀ ਹਾਂਜੀ।
ਦੇ ਦਿਓ ਭਾਜੀ, ਦੇ ਦਿਓ। ਠੀਕ ਆ, ਆ ਗਿਆ ਆਰਡਰ, ਆ ਗਿਆ। ਬੈਗ ਬਲੂ ਲਾਇਆ ਹੋਇਆ।
ਆਹੋ, ਚੇਂਜ ਕਰਤਾ ਉਹਨੇ।
ਕਿੰਨਾ ਨੇ? ਅੱਛਾ, ਜ਼ੋਮੈਟੋ ਨੇ ਚੇਂਜ ਕਰਤਾ।
ਆ ਲਓ, thank you ਭਾਜੀ। ਇਹ ਰੁਕਿਓ ਇੱਕ ਮਿੰਟ ਹੈ, ਇੱਕ ਮਿੰਟ ਰੁਕਿਓ, ਤੁਹਾਨੂੰ ਅੰਦਰ ਰੱਖ ਲਈਏ ਪਹਿਲੇ। ਇਹ ਜੀ ਆਪਣੇ ਨਾਸ਼ਤੇ ਦਾ ਆਰਡਰ। ਨਾਸ਼ਤਾ ਆਪਾਂ ਥੋੜ੍ਹਾ ਜਿਹਾ ਨਾ ਵੈਸੇ ਜ਼ਿਆਦਾ ਹੀ ਮੰਗਾ ਲਿਆ। ਜ਼ਿਆਦਾ ਮੰਗਾਉਣ ਦਾ ਇਹ ਕਾਰਨ ਸੀਗਾ ਕਿ ਜੇ ਦੁਪਹਿਰੇ ਕਿਸੇ ਨੂੰ ਭੁੱਖ ਲੱਗ ਜਾਂਦੀ ਹੈ ਤੇ ਦੁਪਹਿਰ ਦਾ ਹੀ ਵਿੱਚ ਹੋ ਜਾਣਾ, ਜਿਹਨੂੰ ਕਹਿ ਦਿੰਦਾ ਨਾ ਕਿ ਲੰਚ ਬਰੰਚ ਆ, ਆਪਾਂ ਲੰਚ ਬਰੰਚ ਇਕੱਠਾ ਮੰਗਾ ਲਿਆ। ਤੇ ਬਾਕੀ ਮੰਗਾਇਆ ਕੀ, ਪਹਿਲੇ ਤੁਹਾਨੂੰ ਉਹ ਦੱਸ ਦਿੰਦੇ ਆ, ਉਹ ਦਿਖਾ ਦਿੰਦੇ ਆ ਜੀ ਮੰਗਾਇਆ ਕੀ ਹੈ। ਆ ਜ਼ੋਮੈਟੋ ਤੋਂ ਹੀ ਆਪਾਂ ਮੰਗਾਇਆ। ਕਹਿੰਦੇ, ਮੈਂ ਉਹਨਾਂ ਨੂੰ ਕਿਹਾ ਹਰਾ ਬੈਗ ਕਿਉਂ ਕਰਤਾ? ਦੇਖੋ ਹਰਾ ਟੇਪਾਂ ਨਾ, ਪਹਿਲੇ ਲਾਲ ਟੇਪਾਂ ਚੱਲਦੀਆਂ ਸੀਗੀਆਂ ਜ਼ੋਮੈਟੋ ਦੀਆਂ, ਪਹਿਲੇ ਲਾਲ ਇੱਦਾਂ ਦੀਆਂ ਟੇਪਾਂ ਚੱਲਦੀਆਂ ਸੀ, ਪਰ ਉਹ ਕਹਿੰਦੇ ਹੁਣ ਬੈਗ ਵੀ ਹਰਾ ਕਰਤਾ, ਟੇਪਾਂ ਵੀ ਹਰੀਆਂ ਕਰਤੀਆਂ। ਪਤਾ ਨਹੀਂ ਕੀ ਚੱਕਰ ਆ। ਸਵਿਗੀ ਵਾਲਿਆਂ ਦਾ ਤੇ ਮੇਰੇ ਖਿਆਲ ਔਰੰਜ ਹੀ ਚੱਲਦਾ ਹੈ ਨਾ ਹਜੇ, ਤੇ ਜ਼ੋਮੈਟੋ ਵਾਲਿਆਂ ਨੇ ਗ੍ਰੀਨ ਕਿਉਂ ਕਰਤਾ ਰੱਬ ਜਾਣੇ, ਕਿਉਂਕਿ ਰੈੱਡ ਉਹਨਾਂ ਦੀ ਇੱਕ ਮਾਰਕ ਬਣਿਆ ਸੀ, ਇੱਕ ਉਹਨਾਂ ਦੀ ਪਹਿਚਾਣ ਬਣੀ ਹੋਈ ਸੀਗੀ। ਪਰ ਠੀਕ ਆ, ਆਪਾਂ ਨੂੰ ਕੀ ਆ। ਦੇਖੋ ਗ੍ਰੀਨ ਟੇਪਾਂ ਲਾਈਆਂ ਹੋਈਆਂ ਜ਼ੋਮੈਟੋ ਦੀਆਂ, ਸਾਰਿਆਂ ਦੇ ਇੱਦਾਂ ਹੀ ਆ, ਸਾਰਿਆਂ ਦੇ ਇੱਦਾਂ ਹੀ ਲਾਈਆਂ ਹੋਈਆਂ। ਚਲੋ ਆਪਾਂ ਨੂੰ ਕੀ ਹੈ, ਆਪਾਂ ਤੇ ਨਾਸ਼ਤਾ ਖਾਣਾ, ਪਰ ਫਿਰ ਵੀ ਇੱਕ ਨੌਲੇਜ ਦੀ ਗੱਲ ਹੈ ਨਾ। ਤੇ ਹੁਣ ਤੁਹਾਨੂੰ ਖੋਲ੍ਹ ਕੇ ਦਿਖਾਨਾ ਹੈ ਕੀ ਇਹ 'ਚ, ਮੰਗਾਇਆ ਕੀ ਅੱਜ ਆਪਾਂ। ਦੀ ਆਪਾਂ ਟੇਪ ਉਤਾਰਤੀ ਇੱਕ, ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ। ਆਹ ਦੇਖੋ ਜੀ ਕੀ ਆ। ਇਹ ਸਾਡੀ ਆਈ ਹੈ ਜੀ, ਆਹ ਦੇਖ ਲਓ, ਚੈੱਕ ਕਰ ਲਓ। ਠੀਕ ਹੈ ਜੀ, ਲੱਗ ਗਿਆ ਨਾ ਪਤਾ? ਨਹੀਂ ਪਤਾ ਲੱਗਾ ਤੇ ਮੈਂ ਦੁਬਾਰਾ ਤੁਹਾਨੂੰ ਦੱਸ ਦੇਣਾ ਕੀ ਆਇਆ। ਸੇਮ ਆ ਜੀ, ਸਾਰੇ ਆਰਡਰ ਸੇਮ ਆ ਜੀ। ਆਹ ਦੇਖੋ, ਇੱਕ ਵਿੱਚ ਦੋ ਦੋ ਪਲੇਟਾਂ ਆਰਡਰ ਆ। ਆਹ ਦੇਖੋ ਜੀ, ਆਹ ਸੈਲਡ ਆ, ਚਟਨੀ ਆ, ਪਿਆਜ਼, ਆਲੂ ਜੋ ਵੀ ਹੁੰਦੇ ਆ, ਨਾਲ ਦਹੀਂ ਰਾਇਤਾ ਵਾ ਜੀ। ਤੇ ਆਹ ਦੇਖੋ ਜੀ, ਨਾਲ ਆਏ ਸਾਡੇ, ਮਤਲਬ ਦੋ ਦੋ ਪਲੇਟਾਂ ਆਈਆਂ ਨਾ, ਖੋਲ੍ਹ ਕੇ ਦਿਖਾਉਂਦੇ ਹਾਂ। ਕੱਢੇ, ਕੱਢੇ ਬਾਹਰ। ਆਹ ਦੇਖੋ ਜੀ, ਰੱਖਿਓ। ਇਹ ਆਏ ਸਾਡੇ ਦੋ ਪਲੇਟਾਂ ਕੁਲਚੇ। ਆਹ ਦੇਖੋ, ਚਾਰ ਹੋ ਗਏ ਨਾ। ਤੇ ਆਹ ਦੇਖੋ ਨਿਊਟਰੀ ਕੁਲਚੇ ਆਏ ਆ। ਦੇਖੋ ਗਰਮ ਕਰਦੇ ਨਾ ਇੱਦਾਂ, ਥੋੜ੍ਹਾ ਜਿਹਾ ਨਿਊਟਰੀ ਦਾ ਉਹ ਲਾ ਲੈਂਦੇ ਹੈ ਨਾ, ਲਬੇੜ ਲੈਂਦੇ ਜਿਹਨੂੰ ਕਹਿ ਦਿੰਦੇ ਆ। ਆਹ ਦੇਖੋ ਜੀ, ਤੇ ਦੋ ਦੋ ਪਲੇਟਾਂ ਕਰਕੇ ਆਹ ਸਾਡੀ ਨਿਊਟਰੀ ਆ। ਮੱਖਣ ਨਹੀਂ ਭੇਜਿਆ ਉਹਨਾਂ ਨੇ, ਚੈੱਕ ਕਰੀਂ ਮੱਖਣ। ਅਮੂਲ ਮੱਖਣ ਵਾਲੇ ਸਪੈਸ਼ਲ ਮੰਗਾਏ ਆ। ਹੈਗਾ? ਦਿਖਾਇਓ। ਹਾਂ, ਭੇਜਤਾ। ਆਹ ਲਓ ਜੀ, ਦੋ ਅਮੂਲ ਮੱਖਣ, ਆਹ ਲਓ ਜੀ, ਇਹ ਵੀ ਆ ਗਏ। ਸੇਮ ਇਹੀ ਚੀਜ਼ਾਂ ਆ। ਲੈ ਜਾਓ ਬੇਟੇ, ਆਪਾਂ ਹੁਣ ਆ ਵੀ ਤੁਹਾਨੂੰ ਇੱਕ ਅੱਧੀ ਹੋਰ ਖੋਲ੍ਹ ਕੇ ਦਿਖਾ ਦਿੰਦੇ ਆ ਤੇ ਬਣੇ ਰਹੀਓ। ਆ ਇੱਕ ਆਪਾਂ ਪਹਿਲੇ ਦੇ ਆਉਂਦੇ ਆ ਕਿਚਨ 'ਚ ਥੋੜ੍ਹਾ ਜਿਹਾ, ਹੈ ਨਾ, ਤੇ ਇੱਕ ਅੱਧੀ ਤੁਹਾਨੂੰ ਖੋਲ੍ਹ ਕੇ ਹੋਰ ਦਿਖਾ ਦਿੰਦੇ ਆ। ਮਤਲਬ ਕਿ ਹੈਗਾ ਵੈਸੇ ਸੇਮ ਹੀ ਹੈ, ਸੇਮ ਹੀ ਆਇਆ। ਮਤਲਬ ਕਿ ਬਾਕੀ ਤੁਸੀਂ ਸਮਝ ਗਏ ਕਿੰਨੀਆਂ ਪਲੇਟਾਂ ਮੰਗਾਈਆਂ, ਕਿੰਨੀਆਂ ਨਹੀਂ। ਉਹ ਇੱਕ ਦੋ ਤਾਂ ਵੱਧ ਮੰਗਾ ਲਈਆਂ, ਕਈ ਵਾਰੀ ਦੁਪਹਿਰ ਵੇਲੇ 4-5 ਵਜੇ ਬੱਚਿਆਂ ਨੂੰ ਭੁੱਖ ਲੱਗ ਜਾਂਦੀ, ਜੇ ਪਈਆਂ ਹੋਣਗੀਆਂ ਤੇ ਬੱਚੇ ਖਾ ਲੈਣਗੇ। ਠੀਕ ਆ, ਹੁਣ ਇੱਕ ਹੋਰ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਆਹ ਖੋਲ੍ਹ ਲੈ, ਆਹ ਖੋਲ੍ਹੋ। ਪਹਿਲੇ ਟੇਪ ਲਾਹਣੀ, ਟੇਪ ਲਾਹਣੀ ਵੀ ਨਾ ਇੱਕ ਬੜਾ ਉਹ ਹੁੰਦਾ, ਕੀ ਕਹਿੰਦੇ ਆ, ਇੱਕ ਇਮਤਿਹਾਨ ਹੁੰਦਾ ਨਾ ਲਿਫਾਫਾ ਖੋਲ੍ਹਣ ਦਾ। ਲਿਫਾਫਾ ਖੋਲ੍ਹਣ ਨੂੰ ਓਨਾ ਟਾਈਮ ਨਹੀਂ ਲੱਗਦਾ, ਨਾ ਖਾਣ ਨੂੰ ਓਨਾ ਟਾਈਮ ਲੱਗਦਾ। ਆਹ ਖੁੱਲ੍ਹ ਗਈ, ਕਲੈਪਿੰਗ। ਆਹ ਦੇਖੋ ਜੀ, ਇਹ 'ਚ ਵੀ ਸੇਮ ਉੱਦਾਂ ਹੀ ਆ ਜੀ, ਦੋ ਦੋ ਪਲੇਟਾਂ ਦੀ ਪੈਕਿੰਗ ਅਸੀਂ ਸਪੈਸ਼ਲ ਨਾਲ। ਆਹ ਦੇਖੋ, ਪਹਿਲੇ ਤੇ ਮੱਖਣ ਚੈੱਕ ਕਰਾਂਗੇ। ਆਹ ਲਓ ਕੋਈ, ਆਹ ਲਓ।
ਹੁਣ ਸੇਮ ਚੀਜ਼ਾਂ ਹੀ ਆ ਜੀ। ਆਹ ਦੇਖੋ, ਉੱਦਾਂ ਹੀ ਗਾਜਰ, ਪਿਆਜ਼, ਆਲੂ, ਚਟਨੀ ਦਾ ਸੈਲਡ ਆ, ਇਹ ਨਾਲ ਰਾਇਤਾ, ਬੂੰਦੀ ਰਾਇਤਾ ਹੁੰਦਾ, ਦਹੀਂ, ਹੈ ਨਾ, ਤੇ ਨਾਲ ਆਹ ਵਾਲੇ ਨਿਊਟਰੀ ਆ। ਦੋ ਦੋ ਪਲੇਟਾਂ ਦੀ ਨਿਊਟਰੀ ਆ ਤੇ ਇਹ 'ਚ ਵੀ ਆਪਾਂ ਚੈੱਕ ਕਰ ਲੈਂਦੇ ਪੂਰੇ, ਪਤਾ ਲੱਗ ਜਾਂਦਾ, ਇੱਕ ਜੱਜਮੈਂਟ ਹੋ ਜਾਂਦੀ ਨਾ ਬੰਦੇ ਨੂੰ। ਬਾਕੀ ਦਿਖਾਣਾ ਸਾਡਾ ਫਰਜ਼ ਆ। ਤੇ ਆਹ ਦੇਖੋ, ਇਹ 'ਚ ਵੀ ਦੋ ਦੋ ਕੁਲਚੇ ਹੁੰਦੇ ਇੱਕ ਪਲੇਟ 'ਚ। ਆਹ ਲਓ ਜੀ, ਆਹ ਵੀ ਦੋ ਪਲੇਟਾਂ ਮੰਗਾ ਲਈਆਂ, ਠੀਕ ਆ ਨਾ? ਦੋ ਪਲੇਟਾਂ ਆਹ ਵੀ ਮੰਗਾ ਲਈਆਂ। ਤੇ ਇਦਾਂ ਹੀ ਬਾਕੀ ਆਹ ਵਾ, ਇਹ ਖੋਲ੍ਹ ਕੇ ਰੱਖ ਲੈਂਦੇ ਆ, ਬਾਕੀ ਕੱਢ ਕੇ ਰੱਖ ਲੈਂਦੇ ਆ। ਜਿੰਨੇ ਕੁ ਖਾਧੇ ਜਾਂਦੇ ਖਾ ਲਾਂਗੇ ਤੇ ਬਾਕੀ ਸਾਂਭ ਕੇ ਰੱਖ ਦੇਣਗੇ। ਤੇ ਜਦੋਂ ਭੁੱਖ ਲੱਗੇਗੀ ਬਾਅਦ ਚੋਂ, ਨਾ ਵੀ ਭੁੱਖ ਲੱਗੇ, ਇਹ ਚੀਜ਼ਾਂ ਵੇਖ ਕੇ ਆਪਣੇ ਆਪ ਭੁੱਖ ਲੱਗ ਜਾਣੀ ਠਹਿਰ ਕੇ। ਹੁਣ ਤਾਂ ਪੇਟ ਪੂਜਾ ਹੋ ਹੀ ਜਾਣੀ ਹੈ। ਜਦੋਂ ਦੁਪਹਿਰ ਪੈਣੀ ਨਾ, ਜਦੋਂ ਦਿਲ ਕਰਨਾ ਕੁਛ ਖਾਈਏ, ਤੇ ਯਾਦ ਆਣਾ ਉਹ ਘਰ ਵਿੱਚ ਨਿਊਟਰੀ ਕੁਲਚੇ ਪਏ ਆ, ਅਮੂਲ ਮੱਖਣ ਪਾਵੇ, ਭੁੱਖ ਆਟੋਮੈਟਿਕਲੀ ਲੱਗ ਜਾਣੀ, ਭੁੱਖ ਆਟੋਮੈਟਿਕਲੀ ਲੱਗ ਜਾਣੀ। ਠੀਕ ਹੈ ਜੀ। ਸਾਡੇ ਵਲੋਗ ਰਿਕਾਰਡ ਕਰਦੇ ਕਰਦੇ ਆ ਦੇਖੋ, ਇੱਥੋਂ ਗੈਪ ਹੋ ਗਿਆ, ਇੱਥੋਂ ਗੈਪ ਹੋ ਗਿਆ। ਸੀਟੀ ਵੱਜੀ ਨਹੀਂ ਦੁਬਾਰਾ। ਹਾਂ, ਦੇਖੋ ਗੈਪ ਹੋ ਗਏ, ਲੈ ਗਏ ਕਿਚਨ ਦੇ ਵਿੱਚ, ਕਿਚਨ ਵਿੱਚ ਤਿਆਰੀ ਕਰ ਰਹੇ ਆ, ਚਾਹ ਚੂ ਬਣ ਗਈ ਹੈ ਤੇ ਹੁਣ ਪੇਟ ਪੂਜਾ ਕਰਦੇ ਹਾਂ। ਤੁਹਾਨੂੰ ਥੋੜ੍ਹਾ ਜਿਹਾ ਟੇਸਟ ਕਰਕੇ ਵੀ ਦਿਖਾਵਾਂਗੇ, ਬਣੇ ਰਹੀਓ। ਛੋਟਾ ਜਿਹਾ ਵਲੋਗ ਹੈ, ਆਪਾਂ ਇਦਾਂ ਦੇ ਵਲੋਗ ਪਾਉਂਦੇ ਆ, ਜਿਨ੍ਹਾਂ ਨੂੰ ਵਧੀਆ ਲੱਗਦੇ ਉਹ ਜ਼ਰੂਰ ਦੇਖਦੇ ਆ, ਤੇ ਜਿਹੜੇ ਫਸਟ ਟਾਈਮ ਦੇਖ ਰਹੇ ਹੋ ਤੁਸੀਂ ਵੀ ਯਾਰ ਜ਼ਰੂਰ ਦੇਖਿਓ, ਪਿਆਰ ਦਿਓ, ਸਨਮਾਨ ਦਿਓ, ਇੱਜ਼ਤ ਦਿਓ, ਮਾਣ ਦਿਓ, ਰਿਸਪੈਕਟ ਦਿਓ, ਆਸ਼ੀਰਵਾਦ ਦਿਓ ਆਪਣੇ ਇਸ ਛੋਟੇ ਵੀਰ ਨੂੰ। ਬਣੇ ਰਹੀਓ, ਹੁਣ ਟੇਸਟ ਕਰਕੇ ਵੀ ਦਿਖਾਉਂਦੇ ਆ। ਭੁੱਖ ਲੱਗੀ ਹੋਈ ਤੇ ਮੈਂ ਕਿਹਾ ਪਾ ਕੇ ਦੇ ਦਿਓ, ਕਹਿੰਦੇ ਥੋੜ੍ਹੇ ਗਰਮ ਕਰਨੇ ਆ। ਗੱਲ ਵੀ ਸਹੀ ਆ, ਕਿਉਂਕਿ ਆਨਲਾਈਨ ਮੰਗਾਏ ਆਂਦੇ ਹੋਏ ਉਹਨਾਂ ਨੂੰ ਪੈਕ ਕਰਦੇ 15-20 ਮਿੰਟ, ਅੱਧਾ ਘੰਟਾ ਲੱਗ ਜਾਂਦਾ ਤੇ ਠੰਡੇ ਹੋ ਜਾਂਦੇ ਆ। ਉਹ ਦੇਖੋ ਜੀ, ਤੇ ਆਹ ਦੇਖੋ ਘਰ ਦੇ, ਆਹ ਦੇਖੋ ਕੱਢ ਕੇ ਗਰਮ ਕਰਦੇ ਪਏ ਆ। ਬਿਲਕੁਲ ਸਹੀ ਗੱਲ ਆ ਜੀ। ਇੱਧਰ ਆ ਦੇਖੋ ਜੀ, ਆਪਣੇ ਕੁਲਚੇ ਗਰਮ ਹੋ ਰਹੇ ਆ, ਸੇਕੇ ਜਾ ਰਹੇ ਆ ਜੀ ਕੁਲਚੇ ਆਪਣੇ। ਤੇ ਠੀਕ ਹੈ ਜੀ, ਹੁੰਦੇ ਪਏ। ਨਾਲ ਦੇਖੋ ਜੀ, ਆਹ ਵਾਲਾ ਸੈਲਡ ਆਇਆ, ਮੈਂ ਤੁਹਾਨੂੰ ਖੁਲਾ ਕੇ ਦਿਖਾਨਾ ਵਾਂ। ਆਹ ਦੇਖੋ ਜੀ, ਸੈਲਡ ਵਿੱਚ ਕੀ ਕੀ ਹੈਗਾ। ਆਲੂ ਹੈਗੇ ਆ, ਪਿਆਜ਼ ਹੈਗੇ ਆ, ਮਿਰਚ ਏ, ਗਾਜਰ ਏ, ਆਮਲਾ ਵੀ ਦਿਖ ਰਿਹਾ ਕਿਤੇ ਕਿਤੇ। ਤੇ ਆਹ ਨਾਲ ਰਾਇਤਾ ਭੇਜਿਆ ਜੀ, ਜਿਹੜਾ ਤੁਹਾਨੂੰ ਦਿਖਾਇਆ ਸੀ, ਬੂੰਦੀ ਵਾਲਾ ਰਾਇਤਾ। ਘਰਦਿਆਂ ਨੇ ਕਹਿਣਾ ਚਮਚ ਹੀ ਜੂਠੇ ਕਰੀ ਜਾ, ਪਰ ਆਪਾਂ ਨੂੰ ਕੀ ਹੈ, ਹੁਣ ਦਿਖਾਣਾ ਤਾਂ ਪੈਣਾ ਨਾ। ਥੋੜ੍ਹਾ ਜਿਹਾ ਪਤਲਾ ਹੈ ਨਾ, ਥੋੜ੍ਹਾ ਜਿਹਾ ਪਤਲਾ, ਪਰ ਠੀਕ ਹੈ ਯਾਰ, ਠੀਕ ਹੈ। ਇਹ ਸੈਲਡ ਹੈ, ਇਹ ਆਪਣਾ ਗਰਮ ਹੋ ਰਹੀ। ਨਿਊਟਰੀ ਵਧੀਆ, ਬਿਲਕੁਲ ਥਿੱਕ ਥਿੱਕ ਹੈ ਨਾ, ਬਿਲਕੁਲ। ਤੇ ਬਾਕੀ ਕੁਲਚੇ ਆਪਣੇ ਗਰਮ ਹੋ ਰਹੇ ਆ ਤੇ ਆਪਾਂ ਹੁਣ ਖਾਂਦੇ ਆ ਤੇ ਫਿਰ ਤੁਹਾਨੂੰ ਟੇਸਟ ਵੀ ਦੱਸਦੇ ਆ। ਸਭ ਤੋਂ ਮੇਨ ਗੱਲ, ਇਹ ਦੇਖੋ, ਸਪੈਸ਼ਲ ਆਪਣਾ ਅਮੂਲ ਬਟਰ ਬਾਹਰ ਕੱਢ ਕੇ ਰੱਖ ਲਿਆ ਆਪਾਂ। ਹੁਣ ਨਾਲ ਇਹ ਲਾ ਕੇ ਖਾਵਾਂਗੇ, ਨਿਊਟਰੀ ਵਿੱਚ ਮਤਲਬ ਕਿ ਪਾ ਕੇ ਖਾਵਾਂਗੇ। ਕੁਲਚਿਆਂ ਤੇ ਤਾਂ ਲੱਗਣਾ ਨਹੀਂ, ਪਰ ਮੈਂ ਲਾ ਲੈਣਾ ਅੱਧਾ ਕੁ, ਮੈਂ ਕੁਲਚਿਆਂ ਤੇ ਲਾ ਲੈਣਾ, ਅੱਧਾ ਮੈਂ ਨਿਊਟਰੀ 'ਚ ਪਾ ਲੈਣਾ। ਲੋੜ ਹੋਈ ਇੱਕ ਪੈਕਟ ਹੋਰ ਮੰਗਾ ਲਾਂਗੇ, ਘਰ ਵੀ ਪਿਆ ਉੱਦਾਂ। ਤੇ ਆਪਾਂ ਠੀਕ ਆ ਜੀ, ਪੇਟ ਪੂਜਾ ਕਰਦੇ ਆ ਤੇ ਬਣੇ ਰਹੀਓ। ਤੁਹਾਨੂੰ ਪਲੇਟ ਹੁਣ ਸਜਾ ਕੇ ਦਿਖਾਉਂਦੇ ਆ। ਕਹਿੰਦੇ ਪਹਿਲੇ ਮੂੰਹ ਤੋਂ ਪਹਿਲੇ ਨਾ ਅੱਖਾਂ ਟੇਸਟ ਕਰ ਲੈਂਦੀ ਹੈ। ਤੁਹਾਨੂੰ ਜੋ ਦਿਖਾਵਾਂਗੇ, ਤੁਹਾਨੂੰ ਵਾਕਈ ਅਰੋਮਾ ਜੋ ਆਏਗਾ, ਤੁਹਾਨੂੰ ਜੋ ਰੰਗਤ ਦਿਖੇਗੀ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਕੁ ਟੇਸਟੀ ਹੋ ਸਕਦਾ। ਜੀ, ਆ ਗਈ ਆਪਣਾ ਨਾਸ਼ਤਾ ਸਵੇਰ ਦਾ ਆਪਣੀ ਪੈਟ ਜਗ੍ਹਾ ਤੇ। ਤੁਸੀਂ ਹਰ ਵਾਰੀ ਦੇਖਦੇ ਹੋ ਨਾ, ਮੈਂ ਇਸ ਬੈੱਡ ਤੇ ਹੀ ਖਾ ਕੇ ਬੈਠ ਕੇ ਹਮੇਸ਼ਾ ਰੋਟੀ ਖਾਂਦਾ ਵਾਂ।
ਹਮੇਸ਼ਾ ਘਰ ਦੇ ਜਿੰਨਾ ਮਰਜ਼ੀ ਕਹਿਣ ਡਾਈਨਿੰਗ ਟੇਬਲ ਖਾ ਲੈ, ਪਰ ਮੈਨੂੰ ਸਵਾਦ ਹੀ ਇੱਥੇ ਆਂਦਾ। ਮੇਰੀ ਭੁੱਖ ਹੀ ਇਹ ਬੈੱਡ ਤੇ ਬੈਠ ਕੇ ਰੋਟੀ ਖਾਣੇ ਨਾਲ ਫੇਰ ਮਿਟਦੀ ਹੈ। ਬੜੀ ਟਾਈਮ ਹੋ ਗਿਆ, ਬਚਪਨ ਲਾ ਲਓ, ਕਿੱਦਾਂ ਲਾ ਲਓ, ਇੱਥੇ ਬੈਠ ਕੇ ਖਾਣਾ। ਇੰਨਾ ਆਪਣਾ ਪਿਆਰ ਆ ਇਹ ਵਾਲੇ, ਕਹਿੰਦੇ ਨਾ, ਇੰਨਾ ਪਿਆਰ ਆ ਜੀ ਆਪਣੇ ਆਹ ਵਾਲੇ ਬੈੱਡ ਨਾਲ। ਤੇ ਆਹ ਲਓ ਜੀ, ਆਹ ਲਓ ਜੀ, ਇਹ ਆਪਣੀ ਆ ਗਈ ਪਲੇਟ। ਆਹ ਦੇਖੋ ਜੀ, ਠੀਕ ਆ ਜੀ, ਇਹ ਨਿਊਟਰੀ ਆ, ਠੀਕ ਆ ਜੀ, ਗਰਮ ਗਰਮ। ਆਹ ਨਾਲ ਰਾਇਤਾ ਵਾ, ਠੀਕ ਆ ਜੀ, ਤੇ ਆਹ ਅਚਾਰ ਆ, ਠੀਕ ਆ ਨਾ। ਆਹ ਦੇਖੋ, ਅਚਾਰ ਵਧੀਆ। ਇੱਕ ਗੱਲ ਦੱਸਾਂ, ਇੱਕ ਗੱਲ ਦੱਸਾਂ, ਸੱਚੀ ਗੱਲ ਦੱਸਾਂ, ਮਿਰਚ ਮੈਂ ਬਿਲਕੁਲ ਨਹੀਂ ਖਾਂਦਾ, 0% ਵੀ ਨਹੀਂ ਖਾਂਦਾ। ਇਹ ਮੈਂ ਤੁਹਾਨੂੰ ਦਿਖਾਉਣ ਲਈ ਮੈਂ ਕਿਹਾ ਸੈਲਡ ਦੇ ਉੱਪਰ ਰੱਖ ਦੀ ਮਿਰਚ, ਆਪਾਂ ਦਿਖਾਵਾਂਗੇ ਥੋੜਾ ਵਧੀਆ ਲੁੱਕ ਵਧੀਆ ਆਏਗੀ ਕਿ ਅਚਾਰ ਵਿੱਚ ਕੀ ਕੀ ਹੈਗਾ। ਆਹ ਦੇਖੋ ਨਾ, ਮਿਰਚ ਰੱਖੀ ਹੈ, ਹਨਾ। ਹੁਣ ਜਦੋਂ ਮੈਂ ਵੀਡੀਓ ਬੰਦ ਕਰਨੀ, ਸਭ ਤੋਂ ਪਹਿਲਾਂ ਮੈਂ ਮਿਰਚ ਹੀ ਸਾਈਡ ਤੇ ਕਰਨੀ ਹੈ, ਸਭ ਤੋਂ ਪਹਿਲਾਂ ਮਿਰਚ ਸਾਈਡ ਤੇ ਕਰਨੀ ਹੈ, ਫੇਰ ਆਪਾਂ ਸੈਲਡ ਖਾਣਾ। ਬਾਕੀ ਸੈਲਡ ਵੀ ਦਿਖਾਨੇ ਤੁਹਾਨੂੰ। ਆਹ ਦੇਖੋ, ਮਿਰਚ ਮੈਂ ਪਹਿਲੇ ਕੱਢ ਕੇ ਨਾ ਐਂ ਰੱਖ ਦੇਣੀ ਹੈ, ਇਹ ਐਂ ਕਰਕੇ ਰੱਖ ਦੇਣੀ ਹੈ। ਮੈਂ ਕਹਿੰਦਾ ਲੈਣੀ ਤਾਂ ਲੈ ਜਾਓ, ਪਰ ਹੁਣ ਤੁਹਾਨੂੰ ਦਿਖਾਣਾ, ਹੁਣ ਲੱਗੀ ਰਹਿਣ ਦਿਓ। ਆਹ ਦੇਖੋ ਜੀ, ਗਾਜਰ ਏ, ਆਲੂ ਏ, ਗਲਗਲ ਦਾ ਅਚਾਰ ਵੀ ਹੈਗਾ। ਆਹ ਗਲਗਲ ਦਾ ਅਚਾਰ, ਇੱਕ ਆਲੂ ਏ ਤੇ ਪਿਆਜ਼ ਪਿਊਜ਼ ਹੈਗੇ, ਚਟਨੀ ਹੈਗੀ ਵਧੀਆ। ਤੇ ਆਪਾਂ ਹੁਣ ਅਮੂਲ ਮੱਖਣ ਕੱਟ ਕੇ ਅੱਧਾ ਇਹ 'ਚ ਪਾ ਲਾਂਗੇ, ਅੱਧਾ ਨਿਊਟਰੀ ਦੇ ਉੱਤੇ, ਕਿਉਂਕਿ ਇਹ ਗਰਮ ਕਰ ਲਏ ਨਾ ਨਿਊਟਰੀ ਲਾ ਕੇ। ਦੇਖੋ, ਪਹਿਲੇ ਵੀ ਗਰਮ ਆ ਤੇ ਮਜ਼ਾ ਖਾਣ। ਟੇਸਟ ਕਰਕੇ ਦਿਖਾਨਾ ਨਾ ਟੇਸਟ ਕਿੱਦਾਂ ਦਾ। ਆਹ ਦੇਖੋ ਜੀ, ਇੱਕ ਬਾਈਟ ਦਾ ਟੇਸਟ ਕਰਕੇ ਦਿਖਾਨਾ। ਹੁਣ ਇੱਕ ਹੱਥ ਨਾਲ ਮੈਂ ਫੜਿਆ ਹੋਇਆ ਕੈਮਰਾ, ਇੱਕ ਹੱਥ ਨਾਲ ਜਿੰਨਾ ਕੁ ਲੱਗਦਾ, ਦਿਲ ਤਾਂ ਕਰਦਾ ਹੀ ਪਿਆਜ਼ ਰੱਖ ਹੀ ਲੈਣਾ ਉੱਤੇ ਹੱਥ ਨਾਲ ਫੜ ਕੇ, ਦੇਸੀ ਬੰਦੇ ਆ, ਕੋਈ ਨਹੀਂ। ਆਹ ਪਿਆਜ਼ ਨਾਲ ਜੋ ਟੇਸਟ ਆਂਦਾ ਨਾ, ਉਹ ਕਿਸੇ ਨਾਲ ਨਹੀਂ ਆਂਦਾ, ਹੈ ਨਾ। ਚਲੋ ਜੀ, ਹੁਣ ਆਹ ਖਾਂਦੇ ਆ। ਆਹ ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਸਪਾਈਸੀ ਹੈ, ਥੋੜੀ ਥੋੜੀ ਸਪਾਈਸੀ ਹੈ, ਤਾਂ ਹੀ ਉਹਨਾਂ ਨੇ ਦਹੀਂ ਰਾਇਤਾ ਨਾਲ ਦਿੱਤਾ ਨਾ। ਥੋੜੀ ਜਿਹੀ ਸਪਾਈਸੀ ਹੈ, ਜ਼ਿਆਦਾ ਨਹੀਂ, ਥੋੜੀ ਜਿਹੀ ਸਪਾਈਸੀ ਹੈ। ਚਲੋ, ਇੰਨੀ ਕੁ ਤਾਂ ਚੱਲਦੀ ਹੈ। ਬਾਕੀ ਠੀਕ ਆ ਜੀ, ਪੇਟ ਪੂਜਾ ਕਰ ਲੈਂਦੇ ਆ। ਤੇ ਜੇ ਤੁਹਾਨੂੰ ਵੀ ਅੱਜ ਦਾ ਸਾਡਾ ਵਲੌਗ ਵਧੀਆ ਲੱਗਾ ਤਾਂ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਿਓ, ਕਰਨਾ ਕਿਸੇ ਨੇ ਨਹੀਂ। ਕਮੈਂਟ ਦੋ ਚਾਰ ਹੀ ਭੈਣ ਭਰਾ ਕਰਦੇ ਆ, ਕਹਿਣ ਦਾ ਫਾਇਦਾ ਹੀ ਨਹੀਂ। ਤੇ ਚਲੋ, ਜਿਹੜੇ ਵੀ ਕਰਦੇ ਆ, ਸਤਿਕਾਰਯੋਗ ਆ ਸਾਡੇ। ਤੇ ਠੀਕ ਆ ਜੀ, ਮਿਲਦੇ ਆ ਫਿਰ ਨਵੇਂ ਵਲੌਗ 'ਚ। ਅਸੀਂ ਕਰਦੇ ਆ ਪੇਟ ਪੂਜਾ, ਤੁਸੀਂ ਦੇਖੋ ਵਲੌਗ ਦੂਜਾ, ਉਹ ਵੀ ਸਾਡਾ, ਕਿਸੇ ਹੋਰ ਦਾ ਨਾ ਦੇਖਿਓ। ਤੇ ਕੱਲ ਫੇਰ ਮਿਲਦੇ ਆ ਨਵੇਂ ਵਲੌਗ ਵਿੱਚ, ਉਦੋਂ ਤੱਕ ਤੁਹਾਡੇ ਸਾਰਿਆਂ ਨੂੰ ਜੈ ਮਾਤਾ ਦੀ।